ਅਗਲੀ ਖਬਰ ਚਾਈਨਾ ਤੋਂ ਆ ਰਹੀ ਹੈ। ਚਾਈਨਾ ਆਪਣੇ ਲੋਕਾਂ ਦੀ ਰਿਟਾਇਰਮੈਂਟ ਏਜ ਜਿਹੜੀ ਆ ਉਹ ਵਧਾਉਣ ਜਾ ਰਿਹਾ, ਕਿਉਂਕਿ ਲੋਕ ਜਿਹੜੇ ਆ ਉਹ ਚਾਈਨਾ ਦੇ ਵਿੱਚ ਜੋ ਉੱਨੀ ਸੌ ਪੰਜਾਹ ਦੇ ਵਿੱਚ ਰਿਟਾਇਰਮੈਂਟ ਏਜ ਰੱਖੀ ਗਈ ਸੀ, ਕਹਿੰਦੇ ਉਸ ਟਾਈਮ ਦੇ ਉੱਤੇ ਸਿਰਫ ਲਾਈਫ ਐਕਸਪੈਕਟੈਂਸੀ ਜਿਹੜੀ ਸੀ ਚਾਲੀ ਜਾਂ ਇਕਤਾਲੀ ਸਾਲ ਸੀਗੀ।
ਜੀ। ਜੀ।
ਹੁਣ ਉਸ ਨੂੰ ਵਧਾਉਣ ਜਾ ਰਿਹਾ ਕਿਉਂਕਿ ਇੱਕ ਟਾਈਮ ਦੇ ਉੱਤੇ ਚਾਰ ਸੌ ਮਿਲੀਅਨ ਦੇ ਕਰੀਬ ਲੋਕ ਜਿਹੜੇ ਆ ਚਾਈਨਾ ਦੇ ਵਿੱਚ ਉਹ ਰਿਟਾਇਰਮੈਂਟ ਏਜ ਦੇ ਉੱਤੇ ਹੋਣਗੇ। ਹੁਣ ਇਹ ਯੂ ਐਸ ਏ the population ਨਾਲੋਂ ਵੀ ਜ਼ਿਆਦਾ ਆ। ਸੋ ਜੇ ਉਹਨਾਂ ਨੂੰ ਜਿਹੜੇ ਬੈਨੀਫਿਟਸ ਦੇਣੇ ਆ ਤੇ ਉਹ ਚਾਈਨਾ ਵਾਲੇ ਕਹਿੰਦੇ ਵੀ ਸਾਡੇ ਕੋਲ ਇੰਨੇ ਬੈਨੀਫਿਟਸ ਹੈ ਨਹੀਂ।
ਜੀ।
Standing Committee of the National People's Congress, ਉਹਨਾਂ ਨੇ ਜਿਹੜਾ ਕਾਉਂਟੀ ਦਾ ਲੈਜਿਸਲੇਚਰ ਹੈਗਾ, ਉਹਨਾਂ ਨੇ ਇਹ ਪਾਸ ਕੀਤਾ ਆ ਵੀ ਆਉਣ ਵਾਲੇ ਸਾਲ ਤੋਂ ਜੋ ਰਿਟਾਇਰਮੈਂਟ ਏਜ ਆ ਲੋਕ ਬੰਦਿਆਂ ਦੇ ਲਈ ਉਹ ਤਰੇਹਠ ਸਾਲ ਕਰ ਦਿੱਤੀ ਜਾਊਗੀ। ਜਿਹੜੀਆਂ ਲੇਡੀਜ਼ ਹੈਗੀਆਂ ਉਹਨਾਂ ਦੀ ਪਚਵੰਜਾ ਸਾਲ ਤੋਂ ਵਧਾ ਕੇ ਅਠਵੰਜਾ ਸਾਲ। ਜਿਹੜੀ ਹੁਣ ਰਿਟਾਇਰਮੈਂਟ ਏਜ ਆ ਬੰਦਿਆਂ ਲਈ ਸੱਠ, ਸੋ ਉਹਨੂੰ ਵਧਾ ਕੇ ਤਰੇਹਠ ਕੀਤੀ ਜਾਊਗੀ। ਬੀਬੀਆਂ ਦੇ ਲਈ ਪੰਜਾਹ ਆ, ਉਹਨੂੰ ਵਧਾ ਕੇ ਜਿਹੜੀ ਆ ਪਚਵੰਜਾ ਜਾਂ ਅਠਵੰਜਾ ਕੀਤੀ ਜਾਊਗੀ। ਬਲੂ ਕਾਲਰ ਜੌਬਸ ਲਈ ਪਚਵੰਜਾ ਤੇ ਵਾਈਟ ਕਾਲਰ ਜੌਬਸ ਲਈ ਵੀ ਜਿਹੜੀ ਆ ਏਜ ਉਹ ਵਧਾਉਣ ਜਾ ਰਹੇ ਹੈਗੇ ਆ। ਕਹਿੰਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਚਾਈਨਾ 'ਚ ਲੋਕ ਰਿਟਾਇਰ ਹੋ ਰਹੇ ਆ, ਉਹਨਾਂ ਦੀ ਏਜ ਜਿਹੜੀ ਆ ਵੱਧਦੀ ਜਾ ਰਹੀ ਹੈਗੀ ਆ ਤੇ ਜਿਹੜਾ ਪੈਨਸ਼ਨ ਫੰਡ ਹੈਗਾ ਉਹਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਤੇ ਉਹਨਾਂ ਦੇ ਕੋਲ ਕਿੰਨੇ ਕੁ ਜਿਹੜੇ ਪੈਸੇ ਆ ਉਹ ਪੈਨਸ਼ਨ ਦੇਣ ਦੇ ਲਈ ਹੈਗੇ ਆ। ਪਹਿਲੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਰਿਟਾਇਰਮੈਂਟ ਏਜ ਉੱਨੀ ਸੌ ਪੰਜਾਹ ਦੇ ਵਿੱਚ ਰੱਖੀ ਗਈ ਸੀ, ਜਿਸ ਟਾਈਮ ਦੇ ਉੱਤੇ ਜਿਹੜੀ ਲਾਈਫ ਐਕਸਪੈਕਟੈਂਸੀ ਸੀਗੀ ਚਾਲੀ ਸਾਲ ਦੇ ਕਰੀਬ ਸੀਗੀ।
ਹੂੰ ਹੂੰ।
ਸੋ ਜਨਵਰੀ ਮਹੀਨੇ ਤੋਂ ਇਹ ਸਟਾਰਟ ਹੋਊਗਾ। ਫੋਰ ਐਗਜ਼ਾਮਪਲ ਕਹਿੰਦੇ ਜੇ ਇਕਹੱਤਰ ਦੇ ਵਿੱਚ ਜਿਹੜਾ ਬੰਦਾ ਬੋਰਨ ਹੋਇਆ ਆ ਤੇ ਜੇ ਉਹ ਇਕਾਹਠ ਸਾਲਾਂ ਤੇ ਸੱਤ ਮਹੀਨੇ ਦਾ ਹੋ ਕੇ ਰਿਟਾਇਰ ਅਗਸਤ ਦੋ ਹਜ਼ਾਰ ਬੱਤੀ ਦੇ ਵਿੱਚ ਹੋਊਗਾ। ਡੈਮੋਗ੍ਰਾਫਿਕਸ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਚਾਈਨਾ ਦੇ ਉੱਤੇ। ਦੋ ਹਜ਼ਾਰ ਤੇਈ ਦੇ ਵਿੱਚ ਚਾਈਨਾ ਵਾਲਿਆਂ ਨੇ ਰਿਪੋਰਟ ਕੀਤਾ ਸੀ ਵੀ ਤਿੰਨ ਸੌ ਮਿਲੀਅਨ ਲੋਕ ਉਹਨਾਂ ਦੇ ਛੇ ਸੱਠ ਸਾਲ ਤੋਂ ਉੱਪਰ ਆ। ਦੋ ਹਜ਼ਾਰ ਪੈਂਤੀ ਤਾਈਂ ਇਹ ਫਿਗਰ ਚਾਰ ਸੌ ਮਿਲੀਅਨ ਚੱਲ ਜਾਊਗਾ, ਜਿਹੜਾ ਕਿ ਯੂ ਐਸ ਏ the population ਨਾਲੋਂ ਵੀ ਕਿਤੇ ਜ਼ਿਆਦਾ ਹੈਗਾ ਆ।
ਹੂੰ ਹੂੰ।
ਪਹਿਲਾਂ ਜਿਹੜਾ Chinese Academy of Social Sciences ਆ ਉਹਨਾਂ ਨੇ ਇਹ ਪ੍ਰੋਜੈਕਟ ਕੀਤਾ ਸੀ ਜਿਹੜਾ ਪਬਲਿਕ ਪੈਨਸ਼ਨ ਫੰਡ ਆ ਉਹ ਆਊਟ ਆਫ ਮਨੀ ਰਨ ਹੋ ਜਾਊਗਾ ਦਿਸ ਇਸ ਸਾਲ ਦੇ ਵਿੱਚ। ਯੂ ਐਸ ਏ ਦੇ ਉੱਤੇ ਵੀ ਇਦਾਂ ਦਾ ਪ੍ਰੈਸ਼ਰ ਹੈਗਾ। ਸੋਸ਼ਲ ਸਿਕਿਉਰਿਟੀ ਤੇ ਬਹੁਤ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਆ ਵੀ ਕਿਸੇ ਟਾਈਮ ਵੀ ਜਿਹੜੀ ਸੋਸ਼ਲ ਸਿਕਿਉਰਿਟੀ ਆ ਉਹ ਖਤਮ ਹੋ ਸਕਦੀ ਹੈਗੀ ਆ। ਯੂ ਐਸ ਏ ਦੇ ਵਿੱਚ ਵੀ ਰੌਲਾ ਚੱਲ ਰਿਹਾ ਵੀ ਜੇ ਪੈਨਸ਼ਨ ਦੀ ਏਜ ਜਿਹੜੀ ਆ ਉਹ ਵਧਾਈ ਜਾਵੇ।
ਹੂੰ।
ਸੋ ਲਗਭਗ ਸਾਰੇ ਮੁਲਕਾਂ 'ਚ ਇਹ ਸਿਚੁਏਸ਼ਨ ਆ, ਪਰ ਜਿੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਆ ਉਸ ਨੂੰ ਕਿਸ ਤਰ੍ਹਾਂ ਜਿਹੜਾ ਆ ਜਿਹੜੇ ਬਜ਼ੁਰਗ ਹੋ ਗਏ ਆ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀ ਪੈਨਸ਼ਨ ਦਿੱਤੀ ਜਾ ਸਕਦੀ ਆ, ਸੋ ਉਹ ਇੱਕ ਬਹੁਤ ਵੱਡਾ ਜਿਹੜਾ ਚੈਲੰਜ ਹੈਗਾ ਆ। Global Health at Council on Foreign Relations ਜਿਹੜੇ ਚਾਈਨਾ ਦੇ ਆ, ਉਹਨਾਂ ਨੇ ਕਿਹਾ ਕਿ ਚਾਈਨਾ ਦੇ ਕੋਲ ਬਹੁਤ ਵੱਡੀ ਬਜ਼ੁਰਗ ਲੋਕਾਂ ਦੀ ਪੋਪੂਲੇਸ਼ਨ ਆ ਤੇ ਸਾਡੇ ਲਈ ਇਹ ਇੱਕ ਬਹੁਤ ਵੱਡਾ ਚੈਲੰਜ ਹੈਗਾ ਆ। ਸੋ ਇਸ ਕਰਕੇ ਕੰਮ ਕਰਨ ਦੇ ਲਈ ਤਿੰਨ ਸਾਲ ਜਿਹੜੀ ਏਜ ਆ ਉਹਨਾਂ ਨੇ ਹੋਰ ਵਧਾ ਦਿੱਤੀ ਆ, ਉਸ ਤੋਂ ਬਾਅਦ ਜਿਹੜੇ ਲੋਕ ਆ ਉਹ ਰਿਟਾਇਰ ਹੋ ਸਕਦੇ ਹੈਗੇ।
ਜੀ, ਅਗਲੀ ਜਿਹੜੀ ਖਬਰ ਆ ਉਹਦੇ ਵੱਲ ਵਧੀਏ, ਬੰਗਲਾਦੇਸ਼ ਦੀ ਗੱਲ ਕਰੀਏ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਖਾਲਿਦ ਜੀਆ ਨੂੰ ਮੁੜ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਢਾਕਾ ਟ੍ਰਿਬਿਊਨ ਨੇ ਬੰਗਲਾਦੇਸ਼ ਨੈਸ਼ਨਲ ਨੈਸ਼ਨਲਿਸਟ ਪਾਰਟੀ ਜਿਹੜੀ ਹੈ ਬੀਐਨਪੀ, ਉਹਦੇ ਮੀਡੀਆ ਸੈੱਲ ਦੇ ਮੈਂਬਰ ਸਾਇਰੁਲ ਕਬੀਰ ਖਾਨ ਦੇ ਹਵਾਲੇ ਦੇ ਨਾਲ ਇਹ ਗੱਲ ਕਰ ਦੱਸੀ ਹੈ ਕਿ ਪਾਰਟੀ ਪ੍ਰਧਾਨ ਉਹਨਾਂ ਨੂੰ ਰਿਹਾਇਸ਼ ਤੋਂ ਜਿਹੜੇ ਆ ਉਹ ਤੜਕੇ ਏਵਰ ਕੇਅਰ ਹਸਪਤਾਲ ਆ ਉੱਥੇ ਇੱਕ ਦਾਖਲ ਕਰਵਾਇਆ ਗਿਆ। ਜ਼ਿਆ ਦੇ ਜਿਹੜੇ ਡਾਕਟਰ ਨੇ ਉਹਨਾਂ ਨੇ ਕਿਹਾ ਕਿ ਕਈ ਟੈਸਟ ਕਰਵਾਉਣ ਦੀ ਉਹਨਾਂ ਨੂੰ ਸਲਾਹ ਦਿੱਤੀ ਗਈ ਹੈ ਤੇ ਉਹ ਇਸ ਟਾਈਮ ਗਠੀਆ, ਸ਼ੂਗਰ, ਗੁਰਦੇ, ਫੇਫੜਿਆਂ ਤੇ ਦਿਲ ਤੇ ਅੱਖਾਂ ਦੀਆਂ ਬਿਮਾਰੀਆਂ ਤੋਂ ਪੀੜਤ ਨੇ। ਖਾਲਿਦ ਜ਼ਿਆ ਐਸੇ ਹਸਪਤਾਲ ਦੇ ਵਿੱਚ ਪੰਤਾਲੀ ਦਿਨ ਇਲਾਜ ਤੋਂ ਬਾਅਦ ਇੱਕੀ ਅਗਸਤ ਨੂੰ ਘਰ ਪਰਤੇ ਸੀਗੇ। ਉਹ ਪਿਛਲੇ ਪੰਜ ਸਾਲ ਤੋਂ ਘਰ ਦੇ ਵਿੱਚ ਨਜ਼ਰਬੰਦ ਸਨ ਅਤੇ ਰਾਸ਼ਟਰਪਤੀ ਮੁਹੰਮਦ ਸ਼ਹਾਬੁੱਦੀਨ ਦੇ ਹੁਕਮਾਂ ਤੇ ਉਹਨਾਂ ਨੂੰ ਛੇ ਅਗਸਤ ਨੂੰ ਰਿਹਾ ਕੀਤਾ ਗਿਆ ਸੀਗਾ। ਤੇ ਆਪਾਂ ਦੇਖਿਆ ਕਿ ਬੰਗਲਾਦੇਸ਼ ਦੇ ਵਿੱਚ ਕਾਫੀ ਕੁਝ ਹੋਇਆ, ਹਿੰਸਾ ਵਾਪਰੀ ਤੇ ਉੱਥੇ ਜਿਹੜੀ ਇੱਕ ਬੀਬੀ ਜਿਹੜੀ ਉੱਥੋਂ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਉਹਦੇ ਪਿਤਾ ਫਰੀਡਮ ਫਾਈਟਰ ਰਹੇ, ਉਹਨਾਂ ਨੇ ਬੰਗਲਾਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਸੀਗਾ, ਪਰ ਫਰੀਡਮ ਫਾਈਟਰ ਦੀਆਂ ਆਉਣ ਵਾਲੀਆਂ ਨਸਲਾਂ ਕਦੋਂ ਡਿਕਟੇਟਰ ਰੂਪ ਅਖਤਿਆਰ ਕਰ ਗਈਆਂ ਲੋਕਾਂ ਨੂੰ ਪਤਾ ਵੀ ਨਹੀਂ ਲੱਗਾ ਤੇ ਜਦੋਂ ਪਤਾ ਲੱਗਾ ਤਾਂ ਫਿਰ ਉਹਨਾਂ ਨੇ ਤਖਤਾ ਪਲਟ ਦਿੱਤਾ। ਜੀ।